ਹੁਣ ਜਦੋਂ ਇਹ ਗੱਲ ਸਮਝ ਵਿੱਚ ਆ ਜਾਵੇ ਕਿ ਮੇਰੇ ਪਿਤਾ ਦੇ ਘਰ ਤੇ ਸਾਰਾ ਕੁਝ ਹੈ, ਅਸੀਂ ਸਾਰੇ ਹੀ ਪੜ੍ਹਦੇ ਹਾਂ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਤੇ ਭਗਤ ਜੀ ਉਸ ਗੱਲ ਨੂੰ ਸਮਝਾਉਂਦੇ ਨੇ, ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਉਹ ਫਿਰ ਆਪਣੇ ਮਾਲਕ ਦਾ ਦੁਆਰਾ ਛੱਡ ਕੇ ਤੇ ਪਰਾਏ ਦੁਆਰੇ ਤੇ ਜਾ ਕੇ ਮੰਗੇ। ਤੇ ਕੋਈ ਇਹ ਗੱਲ ਆਖ ਵੀ ਸਕਦਾ ਨਾ ਕਿ ਤੇਰਾ ਮਾਲਕ ਤੇ ਬਹੁਤ ਮਹਾਨ ਹੈ, ਉਹਦੇ ਘਰ ਤੇ ਸਾਰਾ ਕੁਝ ਹੈ, ਤੇ ਜਿਸ ਦਾ ਸਾਹਿਬ ਹੀ ਭੁੱਖਾ ਹੋਵੇ ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ। ਹੁਣ ਜੇ ਮਾਲਕ ਨੂੰ ਆਪ ਹੀ ਕੰਗਾਲੀ ਚੰਬੜੀ ਹੋਈ ਹੈ, ਤੇ ਵੇਖੋ ਸਾਡੀ ਮੂਰਖਤਾ ਵੀ ਇਸ ਪ੍ਰਕਾਰ ਦੀ ਕਿ ਇੱਕ ਸੱਜਣ ਜਾ ਕੇ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਮੈਨੂੰ ਨਾ ਉਹ ਸ਼ਬਦ ਦਿਓ ਲਿਖ ਕੇ ਕਿ ਉਹ ਸ਼ਬਦ ਫਿਰ ਮੈਂ ਨਾ ਆਪਣੇ ਪਰਸ ਦੇ ਵਿੱਚ ਰੱਖਾਂਗਾ ਤੇ ਮਾਇਆ ਹੀ ਨਾ ਮੁੱਕੇ। ਤੇ ਬਾਬਾ ਵੀ ਅੱਗੋਂ ਸਿੱਧਾ ਸੀ, ਕਹਿੰਦੇ ਫਿਰ ਉਹ ਸ਼ਬਦ ਸਭ ਤੋਂ ਪਹਿਲਾਂ ਮੈਂ ਆਪਣੇ ਬਟੂਏ 'ਚ ਨਾ ਰੱਖਾਂਗਾ, ਮੈਨੂੰ ਕੀ ਲੋੜ ਹੈ ਤੁਹਾਡੇ ਨਾਲ ਮੱਥਾ ਮਾਰਨ ਦੀ। ਜਿਹੜਾ ਦਸ ਦਸ ਪੰਜ ਪੰਜ ਮੱਥੇ ਟਿਕਾ ਕੇ ਤੁਹਾਡੇ ਕੋਲੋਂ ਆਪਣੀ ਗੱਦੀ ਚਲਾ ਰਿਹਾ ਹੈ, ਆਪਣਾ ਘਰ ਚਲਾ ਰਿਹਾ ਹੈ, ਉਹਨੂੰ ਕੀ ਲੋੜ ਹੈ? ਉਹ ਤੇ ਫਿਰ ਜੇ ਉਹਦੇ ਕੋਲ ਇੰਨੇ ਮੰਤਰ ਨੇ, ਜੇ ਉਹਦੇ ਕੋਲ ਇੰਨੀ ਸਿੱਧੀ ਹੈ, ਉਹ ਸਾਡੇ ਜੀਵਨ ਬਾਰੇ ਦੱਸ ਸਕਦਾ ਹੈ, ਉਹਨੂੰ ਫਿਰ ਇਹ ਵੀ ਪਤਾ ਹੋਣਾ ਚਾਹੀਦਾ ਧਰਤੀ ਤੇ ਕਿਤੇ ਕਿਤੇ ਧਨ ਦੱਬਿਆ ਹੋਇਆ, ਕਿਤੇ ਕਿਤੇ ਸੋਨਾ ਦੱਬਿਆ ਹੋਇਆ। ਸਾਡੇ ਪੁਰਾਣੇ ਬਜ਼ੁਰਗ ਜਿਹੜੇ ਸਨ ਉਹ ਧਰਤੀ ਦੇ ਵਿੱਚ ਹੀ ਦੱਬ ਦਿੰਦੇ ਸਨ, ਚਲੇ ਜਾਂਦੇ ਸਨ, ਭੁੱਲ ਜਾਂਦੇ ਸਨ। ਤੇ ਧਰਤੀ ਦੇ ਵਿੱਚ ਤੇ ਬਹੁਤ ਕੁਝ ਹੈ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ। ਚਲੋ ਕਦੇ ਆਪਣੇ ਬਾਬੇ ਨੂੰ ਵੀ ਚੈੱਕ ਕਰ ਲੈਣਾ, ਇੱਕ ਬੋਤਲ ਦੇ ਵਿੱਚ ਦੁੱਧ ਤੇ ਲੱਸੀ ਲੈ ਜਾਣਾ, ਬਾਬੇ ਨੇ ਇੰਨਾ ਹੀ ਨਹੀਂ ਦੱਸ ਪੈਣਾ, ਅੱਖਾਂ ਦੇ ਸਾਹਮਣੇ ਉਹ ਦੁੱਧ ਨੂੰ ਲੱਸੀ ਤੇ ਲੱਸੀ ਨੂੰ ਦੁੱਧ ਕਹੇਗਾ। ਸਾਡੇ ਜੀਵਨ ਬਾਰੇ ਕੀ ਉਹਨੇ ਦੱਸ ਦੇਣਾ। ਤੇ ਬਹੁਤਾ ਸਾਡੇ ਪਰਿਵਾਰਾਂ ਦੇ ਵਿੱਚ ਅੱਜ ਕਲੇਸ਼ ਦਾ ਕਾਰਨ ਵੀ ਇਹ ਬਣ ਗਿਆ। ਇੱਕ ਸੱਜਣ ਇੱਕ ਬਾਬੇ ਦੇ ਕੋਲ ਜਾ ਰਿਹਾ ਹੈ, ਉਹ ਬਾਬਾ ਕਹਿੰਦਾ ਤੇਰੇ ਭਰਾ ਨੇ ਨਾ ਕੁਝ ਕੀਤਾ, ਤੇਰੇ ਗੇਟ ਦੇ ਉੱਤੇ ਵੇਖੀਂ ਧਾਗਾ ਬੰਨ੍ਹਿਆ ਹੋਣਾ। ਸਾਡੇ ਪਰਿਵਾਰਾਂ ਦੇ ਸੰਬੰਧ ਇਹਨਾਂ ਬਾਬਿਆਂ ਨੇ ਸਮਾਪਤ ਕਰ ਦਿੱਤੇ। ਭਰਾ ਭਰਾ ਤੇ ਸ਼ੱਕ ਕਰ ਰਿਹਾ। ਪਹਿਲਾਂ ਜਿਹੜਾ ਸਮਾਂ ਸੀ ਕਿ ਇੱਕ ਘਰ ਜੇ ਰੋਟੀ ਬਣਦੀ ਸੀ ਨਾ, ਤੇ ਫਿਰ ਇੱਧਰ ਕੌਲੀਆਂ ਵਟਾਈਆਂ ਜਾਂਦੀਆਂ ਸਨ, ਭੈਣੇ ਤੂੰ ਕੀ ਬਣਾਇਆ, ਉਹ ਕਹਿੰਦੀ ਭੈਣੇ ਤੂੰ ਕੀ ਬਣਾਇਆ, ਇੱਕ ਦੂਜੇ ਨੂੰ।